ਜਿਹੜਾ ਨਾਕੇ ਵਗੈਰਾ ਚੱਲ ਰਹੇ ਨੇ ਇਲੈਕਸ਼ਨ ਨੂੰ ਦੇਖਦੇ ਹੋਏ, ਤੇ ਉਹਦੇ ਵਿੱਚ ਆਪਣਾ ਮੋਹਨ ਕੇ ਹਿਥਾੜ ਤੋਂ ਲੈ ਕੇ ਕੁੱਤਰਪੁਰ ਜਿਹੜੀ ਰੋਡ ਹੈਗੀ ਆ, ਉਹਦੇ ਉੱਪਰ ਸਾਡੇ ਐਸਐਚਓ ਜਿਹੜੇ ਕੁੱਤਰਗੜ੍ਹ ਭੱਟ ਜਿਹੜਾ ਹੈਗਾ, ਉੱਥੇ ਜਿਹੜੀ ਰੋਡ ਦੇ ਉੱਪਰ ਨਾਕਾ ਲਾਇਆ ਹੋਇਆ ਸੀਗਾ ਐਸਐਚਓ ਗੁਰੂ ਹਰਸਹਾਏ ਨੇ, ਉਹਨਾਂ ਦੀ ਟੀਮ ਨਾਲ ਸੀਗੀ।
ਕੁੱਤਰਗੜ੍ਹ ਪਾਟਾ ਜੀ। ਜੀ।
ਤੇ ਜਿਸ ਵੇਲੇ ਇੱਕ ਪਿਕਅਪ ਗੱਡੀ ਜਿਹੜੀ ਸਾਹਮਣੇ ਤੋਂ ਆਉਂਦੀ ਹੈਗੀ ਆ, ਉਹਨੂੰ ਰੋਕਣ ਦਾ ਇਸ਼ਾਰਾ ਕਰਦੇ ਉਹ ਇੱਕਦਮ ਖੜ੍ਹੀ ਕਰਕੇ ਤੇ ਉਹਨੂੰ ਮੋੜਨ ਲੱਗਦਾ ਹੈਗਾ, ਤੇ ਪੁਲਿਸ ਪਾਰਟੀ ਉਹਨੂੰ ਜਾ ਕੇ ਕਾਬੂ ਕਰ ਲੈਂਦੀ ਹੈਗੀ ਹੈ। ਉਹਦੇ ਵਿੱਚ ਦੋ ਬੰਦੇ ਹੈਗੇ ਆ, ਜਿਹਦਾ ਨਾਮ ਹੈ ਜਸਵੰਤ ਸਿੰਘ ਪੁੱਤਰ ਵੀਰ ਸਿੰਘ, ਇਹ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ, ਤੇ ਇੱਕ ਹਰਮੇਸ਼ ਸਿੰਘ ਪੁੱਤਰ ਜਰਨੈਲ ਸਿੰਘ, ਇਹ ਮਮਦੋਟ ਦਾ ਰਹਿਣ ਵਾਲਾ ਹੈਗਾ। ਤੇ ਜਿਹੜਾ ਸਾਡਾ ਕਾਨੂੰਨ ਦੇ ਮੁਤਾਬਿਕ ਜਿਸ ਤਰ੍ਹਾਂ ਅਸੀਂ ਉਹਦੀ ਚੈਕਿੰਗ ਵਗੈਰਾ ਕਰਕੇ ਤੇ ਪੁੱਛ ਗਿੱਛ ਵਗੈਰਾ ਕੀਤੀ ਗਈ, ਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀਟ ਦੇ ਥੱਲੇ ਜਿਹੜੀ ਹੈਗੀ ਇੱਕ ਕਿਲੋ ਜਿਹੜੀ ਹੈ ਉਹ ਚਿੱਟਾ ਜਿਹੜਾ ਬਰਾਮਦ ਹੋਇਆ ਹੈਗਾ। ਸੋ ਇਹਦੇ ਉੱਪਰ ਜਿਹੜਾ ਬਿਆਸੀ ਨੰਬਰ ਮੁਕੱਦਮਾ ਚੌਦਾਂ ਪੰਜ ਦੋ ਹਜ਼ਾਰ ਚੌਵੀ ਦਾ ਇੱਕੀ ਐਨਡੀਪੀਐਸ ਗੁਰੂ ਹਰਸਹਾਏ ਦੇ ਵਿੱਚ ਰਜਿਸਟਰਡ ਹੋਇਆ। ਜਿਹੜਾ ਨਾਕੇ ਵਗੈਰਾ ਚੱਲ ਰਹੇ ਨੇ ਇਲੈਕਸ਼ਨ ਨੂੰ ਦੇਖਦੇ ਹੋਏ, ਤੇ ਉਹਦੇ ਵਿੱਚ ਆਪਣਾ ਮੋਹਨ ਕੇ ਹਿਥਾੜ ਤੋਂ ਲੈ ਕੇ ਕੁੱਤਰਪੁਰ ਜਿਹੜੀ ਰੋਡ ਹੈਗੀ ਆ, ਉਹਦੇ ਉੱਪਰ ਸਾਡੇ ਐਸਐਚਓ ਜਿਹੜੇ ਕੁੱਤਰਗੜ੍ਹ ਭੱਟ ਜਿਹੜਾ ਹੈਗਾ, ਉੱਥੇ ਜਿਹੜੀ ਰੋਡ ਦੇ ਉੱਪਰ ਨਾਕਾ ਲਾਇਆ ਹੋਇਆ ਸੀਗਾ ਐਸਐਚਓ ਗੁਰੂ ਹਰਸਹਾਏ ਨੇ, ਉਹਨਾਂ ਦੀ ਟੀਮ ਨਾਲ ਸੀਗੀ।
ਕੁੱਤਰਗੜ੍ਹ ਪਾਟਾ ਜੀ। ਜੀ।
ਤੇ ਜਿਸ ਵੇਲੇ ਇੱਕ ਪਿਕਅਪ ਗੱਡੀ ਜਿਹੜੀ ਸਾਹਮਣੇ ਤੋਂ ਆਉਂਦੀ ਹੈਗੀ ਆ, ਉਹਨੂੰ ਰੋਕਣ ਦਾ ਇਸ਼ਾਰਾ ਕਰਦੇ ਉਹ ਇੱਕਦਮ ਖੜ੍ਹੀ ਕਰਕੇ ਤੇ ਉਹਨੂੰ ਮੋੜਨ ਲੱਗਦਾ ਹੈਗਾ, ਤੇ ਪੁਲਿਸ ਪਾਰਟੀ ਉਹਨੂੰ ਜਾ ਕੇ ਕਾਬੂ ਕਰ ਲੈਂਦੀ ਹੈਗੀ ਹੈ। ਉਹਦੇ ਵਿੱਚ ਦੋ ਬੰਦੇ ਹੈਗੇ ਆ, ਜਿਹਦਾ ਨਾਮ ਹੈ ਜਸਵੰਤ ਸਿੰਘ ਪੁੱਤਰ ਵੀਰ ਸਿੰਘ, ਇਹ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ, ਤੇ ਇੱਕ ਹਰਮੇਸ਼ ਸਿੰਘ ਪੁੱਤਰ ਜਰਨੈਲ ਸਿੰਘ, ਇਹ ਮਮਦੋਟ ਦਾ ਰਹਿਣ ਵਾਲਾ ਹੈਗਾ। ਤੇ ਜਿਹੜਾ ਸਾਡਾ ਕਾਨੂੰਨ ਦੇ ਮੁਤਾਬਿਕ ਜਿਸ ਤਰ੍ਹਾਂ ਅਸੀਂ ਉਹਦੀ ਚੈਕਿੰਗ ਵਗੈਰਾ ਕਰਕੇ ਤੇ ਪੁੱਛ ਗਿੱਛ ਵਗੈਰਾ ਕੀਤੀ ਗਈ, ਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀਟ ਦੇ ਥੱਲੇ ਜਿਹੜੀ ਹੈਗੀ ਇੱਕ ਕਿਲੋ ਜਿਹੜੀ ਹੈ ਉਹ ਚਿੱਟਾ ਜਿਹੜਾ ਬਰਾਮਦ ਹੋਇਆ ਹੈਗਾ। ਸੋ ਇਹਦੇ ਉੱਪਰ ਜਿਹੜਾ ਬਿਆਸੀ ਨੰਬਰ ਮੁਕੱਦਮਾ ਚੌਦਾਂ ਪੰਜ ਦੋ ਹਜ਼ਾਰ ਚੌਵੀ ਦਾ ਇੱਕੀ ਐਨਡੀਪੀਐਸ ਗੁਰੂ ਹਰਸਹਾਏ ਦੇ ਵਿੱਚ ਰਜਿਸਟਰਡ ਹੋਇਆ।